ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਹਾਂ ਉੱਚਾ ਪਿੰਡ ਸੰਘੋਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਦੋਸਤੋ ਇਹ ਪਿੰਡ ਪੈਂਦਾ ਤੇ ਜੇ ਗੱਲ ਕੀਤੀ ਜਾਵੇ ਖਮਾਣੋ ਦੇ ਤਾਂ ਬਿਲਕੁਲ ਹੀ ਨਜ਼ਦੀਕ ਪੈਂਦਾ ਉੱਚਾ ਪਿੰਡ ਸੰਘੋਲ। ਬਹੁਤ ਹੀ ਦੋਸਤੋ ਸੋਹਣਾ ਪਿੰਡ ਆ ਔਰ ਜੇ ਜ਼ਮੀਨੀ ਸਤਲ ਦੀ ਗੱਲ ਕੀਤੀ ਜਾਵੇ ਤਾਂ ਥੋੜ੍ਹਾ ਜਿਹਾ ਜ਼ਮੀਨੀ ਸਤਲ ਤੋਂ ਉਚਾਈ ਤੇ ਇਹ ਪਿੰਡ ਤੁਹਾਨੂੰ ਦੂਰੋਂ ਤੋਂ ਹੀ ਦਿਖਾਈ ਦੇਣ ਲੱਗ ਜੂਗਾ ਔਰ ਇੱਥੇ ਦੇ ਬਣੇ ਹੋਏ ਵੱਡੇ ਵੱਡੇ ਘਰ ਤੁਹਾਨੂੰ ਦੂਰੋਂ ਤੋਂ ਹੀ ਦਿਖਾਈ ਦੇਣ ਲੱਗ ਜਾਣਗੇ। ਦੋਸਤੋ, ਜੇ ਗੱਲ ਕਰੀਏ ਇਸ ਪਿੰਡ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਦਾ ਪ੍ਰਬੰਧ ਆ ਔਰ ਦੇਖੋ ਕੋਈ ਵੀ ਦੁਕਾਨ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪਊਗੀ ਕਿ ਆਪਾਂ ਜੇ ਕਹਿੰਦੇ ਆ ਨਾ ਵੀ ਪਿੰਡ ਤੋਂ ਸ਼ਹਿਰ ਦੇ ਵਿੱਚ ਸਮਾਨ ਲੈਣ ਚਲੇ ਜਾਂਦੇ ਆ, ਤਾਂ ਤੁਹਾਨੂੰ ਇਸ ਪਿੰਡ ਦੇ ਵਿੱਚ ਹੀ ਸ਼ਹਿਰ ਵਰਗਾ ਮਾਹੌਲ ਤੇ ਸਾਰਾ ਸਮਾਨ ਜੋ ਸ਼ਹਿਰ 'ਚ ਮਿਲਦਾ ਤੁਹਾਨੂੰ ਪਿੰਡ ਦੇ ਵਿੱਚ ਹੀ ਮਿਲ ਜੂਗਾ। ਦੋਸਤੋ, ਸਾਫ ਸੁਥਰਾ ਪਿੰਡ ਆ, ਬਹੁਤ।